ਪਟਿਆਲਾ ਪੁਲਿਸ ਨੇ ਬੀਤੀ ਰਾਤ ਗਸ਼ਤ ਤੇ ਛਾਪੇਮਾਰੀ ਦਾ ਨਾਈਟ ਡੋਮਿਨੇਸ਼ਨ ਆਪਰੇਸ਼ਨ ਚਲਾਇਆ ਪਟਿਆਲਾ ਜ਼ਿਲ੍ਹੇ ਦੀ ਨਿਗਰਾਨੀ ਲਈ ਸਪੈਸ਼ਲ ਡੀਜੀਪੀ ਈਸ਼ਵਰ ਸਿੰਘ ਨੇ ਪਟਿਆਲਾ ਪੁਲਿਸ ਵੱਲੋਂ ਐਸਐਸਪੀ ਡਾਕਟਰ ਨਾਨਕ ਸਿੰਘ ਦੀ ਦੇਖਰੇਖ ਹੇਠ ਅਪਰਾਧੀਆਂ ਦੀ ਪੈੜ ਨੱਪਣ ਦੀ ਅਗਵਾਈ ਕੀਤੀ ਹੈ। ਛਾਪੇਮਾਰੀ ਆਪਰੇਸ਼ਨ ਸਰਕਾਰ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਹੈ। ਪਹਿਲਾ ਨਸ਼ਾ ਦੇ ਖਿਲਾਫ ਜਰੀ ਮੁਹਿੰਮ ਚੱਲ ਰਹੀ ਹੈ। ਉਦੇ ਨਾਲ ਨਾਲ ਨਾਈਟ ਡੋਮਿਨੇਸ਼ਨ ਕੇ ਅੱਜ 10 ਵਜੇ ਤੋਂ ਲੈ ਕੇ 4 ਵਜੇ ਤੱਕ ਚੱਲੇਗਾ ਕ੍ਰੋਸ਼ਨ ਸਾਰੇ ਪੰਜਾਬ ਦੇ ਅੰਦਰ ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਹੈ ਮੇਰੀ ਪਟਿਆਲੇ ਦੀ ਡਿਊਟੀ ਲੱਗੀ ਹੋਈ ਹੈ ਉਪਰਗੋਤ ਤੋਂ ਅਸੀਂ ਜਿੰਨੇ ਵੀ ਤੁਹਾਡੇ ਸੈਂਸਿਟਿਵ ਪੁਆਇੰਟਸ ਹੈ ਇਲਾਕੇ ਆ ਕੇ ਚੈਕਿੰਗ ਕਰਾਂਗੇ ਮੁਲਾਜ਼ਮਾਂ ਦੇ ਨਾਲ ਮਿਲ ਕੇ ਸੀਨੀਅਰ ਅਫਸਰਸ ਨਾਲ ਨੂੰ ਬਰੀਫਿੰਗ ਕਰਾਂਗੇ ਤਾਂ ਕਿ ਪ੍ਰੋਪਰ ਚੈਕਿੰਗ ਹੋਵੇ ਤਾਂ ਜੋ ਕੋਈ ਮਾੜਾ ਅਨਸਰ ਹੈਗਾ ਕਿਸੇ ਵੀ ਤਰੀਕੇ ਨਾਲ ਕੋਈ ਸ਼ਰਾਰਤ ਨਾ ਕਰ ਪਾਏ ਕੋਈ ਕ੍ਰਾਈਮ ਨਾ ਕਰ ਪਾਏ ਨੂੰ ਰੋਕਣ ਵਾਸਤੇ ਪਰਵਤ ਵੱਤ ਚੈਕਿੰਗ ਵਹੀਕਲਸ ਦੀ ਉਹ ਵੀ ਕਰਾਉਂਦੇ ਸਰਹੱਦੀਆਂ ਦੇ ਨਾਲ ਬਾਰਡਰ ਲੱਗਦੇ ਆ ਇਸ਼ਟਰ ਤੇ ਨਾਕੇ ਵੀ ਲੱਗ ਰਹੇ ਕੋਈ ਅੱਜ ਰਾਤ ਨੂੰ ਜੀ ਦੋਨੋਂ ਨਾਕੇ ਇੰਟਰਸਟੇਟ ਨਾਕੇ ਵੀ ਲਗਾ ਰਹੇ ਆ ਜੀ ਔਰ ਬਾਰਡਰ ਦਾ ਵੀ ਬੜਾ ਆਪਰੇਸ਼ਨਲ ਡਿਟੇਲ ਮੈਂ ਇਹ ਦਵਾਗਾ ਕਿੰਨੀ ਫੋਰਸ ਹੈ ਜੀ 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 ਕਿਤੇ ਕਿਤੇ ਨਾਕਾ ਲੱਗਣਾ ਸਾਡਾ ਸਰਪ੍ਰਾਈਜ਼ ਐਲੀਮੈਂਟ ਹੋਵੇ ਓਕੇ ਜੀ ਫਿਰ ਜੇ ਟੀਵੀ ਤੇ ਅਸੀਂ ਦਿਖਤਾਂ ਤਾਂ ਫਿਰ ਉਹਨੂੰ ਪਤਾ ਲੱਗ ਜਾਣਾ ਫਿਰ ਫਾਇਦਾ ਨਹੀਂ ਜੀ ਜੀ ਤੋਂ ਇਹਨਾਂ ਨੂੰ ਆਪਣੇ ਆਪ ਸ਼ਿਫਟਿੰਗ ਲਾ ਕੇ ਚੈੱਕ ਪੁਆਇੰਟਾਂ ਤੇ ਆਪਣੇ ਆਪਣੇ ਜਾਣਗੇ ਸਰ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੋਧ ਚਲਾਈ ਗਈ ਮੀਨਮ ਉਸੇ ਨੂੰ ਲੈ ਕੇ ਜਿਆਦਾ ਸਪੈਸ਼ਲ ਚਲਾਈ ਜਾ ਰਹੀ ਹੈ ਨਸ਼ਾ ਨਸ਼ਾ ਤਾਂ ਚੱਲ ਹੀ ਰਿਹਾ ਹੈ ਨਸ਼ਾ ਤਾਂ ਪੂਰਾ ਪੂਰਾ ਜੰਗੀ ਪਦਾਰਥ ਚੱਲ ਰਿਹਾ ਹੈ ਇਹ ਸਪੈਸ਼ਲੀ ਚੱਲਿਆ ਕਿ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਰਾਤ ਦੇ ਵੇਲੇ ਸੜਕਾਂ ਡੋਮਿਨੇਟ ਕਰਨ ਨੂੰ ਇਹੋ ਜਿਹੇ ਸੈਂਸਿਟਿਵ ਪੁਆਇੰਟ ਆਈਸੋਲੇਟਿਡ ਪਲੇਸ ਜਿਹੜਾ ਰਾਤ ਦੇ ਵੇਲੇ ਕੁਝ ਨਹੀਂ ਹੁੰਦਾ ਇੱਥੇ ਕੋਈ ਟ੍ਰਿਮਰ ਸ਼ੈਲਟਰ ਲੈ ਲਵੇ ਜਾਂ ਕੋਈ ਐਕਟੀਵਿਟੀ ਕਰ ਜਾਏ ਕੋਈ ਕਮਿਊਨਿਟੀ ਸੋਸ਼ਲ ਉਹਨਾਂ ਦੇ ਵਾਸਤੇ ਸਪੈਸ਼ਲ ਸਰ ਕੋਈ ਅਲਰਟ ਵਗੈਰਾ ਆਇਆ ਸੀਗਾ ਨਹੀਂ ਤੋ ਸਟੇਟ ਵਾਈਡ ਚੱਲ ਰਿਹਾ ਨਾ ਅਲਰਟ ਤੋ ਸਟੇਟ ਵਾਈਡ ਜਿਹੜਾ ਹੈ ਨਾ ਜੀ ਇਹ ਸਰਕਾਰ ਦਾ ਫੈਸਲਾ ਹੈਗਾ ਤੇ ਨਾਲ ਡੀਜੀਪੀ ਸਾਹਿਬ ਦਾ ਹੁਕਮ ਹੈ ਖੁਦ ਡੀਜੀਪੀ ਸਾਹਿਬ ਵੀ ਸ਼ਾਇਦ ਬਾਹਰ ਹੈਗੇ ਅੱਜ ਸੀਨੀਅਰ ਅਫਸਰਾਂ ਨੇ ਡਿਊਟੀ ਲੱਗਦੀ ਹੈ ਚੈਕਿੰਗ ਕਰਦੇ ਸਰ ਤੁਹਾਨੂੰ ਲੱਗ ਰਿਹਾ ਕਿ ਕਿੰਨੇ ਦਿਨੋਂ ਮਾਦਮਾ ਪੂਰੇ ਸੀ ਹਮਲੇ ਉਸ ਨੂੰ ਲੈ ਕੇ ਕਾਫੀ ਪਿਛਲੇ ਕੁਵਰ ਤੋਂ ਚੱਲ ਰਹੀ ਹੈ ਬਤੀ ਜਰੀਏ ਕਿਉਂਕਿ ਇਸ ਤਰ੍ਹਾਂ ਦੇ ਬਾਰਹਾਰਤ ਦਾ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਨਰਮ ਸੀ ਦੇਖੋ ਪਟਿਆਲਾ ਜ਼ਿਲ੍ਹੇ ਚ ਵੀ ਪਹਿਲਾਂ ਤੋਂ ਵੀ ਮੈਂ ਅੰਦਰ ਆ ਹਾਂ ਤੁਸੀਂ ਦੇਖਿਓ ਤੁਸੀਂ ਕਵਰ ਕੀਤਾ ਹ ਇਹ ਐਕਸਰਸਾਈਜ਼ ਚੱਲ ਰਹੀ ਹੈ ਪਹਿਲੀ ਮਾਰਚ ਤੋਂ ਜੀ ਔਰ ਪੂਰੇ ਜੋਰ ਸ਼ੋਰ ਨਾਲ ਚੱਲ ਰਹੀ ਹੈ ਇਹਦੇ ਨਾਲ ਸੜੀ ਐਡ ਹੋ ਗਈ ਹੈ ਕਿ ਰਾਤ ਦੇ ਵੇਲੇ ਦਾਹੇ ਭਗਾਏ ਪਰਸੋਂ ਵੀ ਨਾਲ ਨਾਈਟ ਡੋਮੀਨੇਸ਼ਨ ਕੀਤਾ ਨਾਈਟ ਡੋਮੀਨੇਸ਼ਨ ਦਾ ਮਤਲਬ ਹੁੰਦਾ ਹੈ ਕਿ ਸੜਕਾਂ ਸੁੰਨੀ ਨਾ ਰਹਿ ਜਾਣ ਨਾਕੇ ਤੋਂ ਲੱਗਦੇ ਆ ਸਾਡੇ ਰੂਟੀਨ ਚ ਪਰ ਸਪੈਸ਼ਲ ਮੁਹਿੰਮ ਚਲਾਈ ਤਾਂ ਕਿ ਕੋਈ ਮਾੜਾ ਅਨਸਰ ਕੋਈ ਵੀ ਹੋਵੇ ਚਾ ਚੋਰ ਹੋਵੇ ਡਾਕੂ ਹੋਵੇ ਕੋਈ ਹੋਰ ਹੋਵੇ ਉਹ ਕਿਸੇ ਨਾ ਕੋਈ ਵਾਰਦਾਤ ਨਾ ਕਰ ਜਾਏ ਤਾਂ ਕਿ ਲੋਕਾਂ ਨੂੰ ਸੇਫ ਸਿਕਿਉਰਿਟੀ ਕੰਟੀਨਿਊ ਰਹੇ ਇਸਰੇ ਇਹ ਜੀ ਸਾਹਿਬ ਤੇ ਡਿਪੈਂਡ ਕਰਦਾ ਹੈ ਪਰ ਫਿਲਹਾਲ ਇਹ ਕੰਟੀਨਿਊ ਹੈ ਥੈਂਕ ਯੂ